ਤੇਰੀ ਗਲ ਚਾਂਦੀ ਦੇ ਘੁੰਗਰੂ, ਸਾਡੀਆਂ ਤੇ ਸੁੱਥਣਾਂ ਨੂੰ ਪਖੜਾ ਵੇ ਹੋ।
ਘੋੜੀ ਤੇਰੀ ਗਲ ਚਾਂਦੀ ਦੇ ਘੁੰਗਰੂ, ਸਾਡੀਆਂ ਤੇ ਸੁੱਥਣਾਂ ਨੂੰ ਪਖੜਾ ਵੇ ਹੋ।
ਨਾ ਸਾਡੀ ਵਾੜੀ ਤੇ ਨਾ ਸਾਡੇ ਵਾੜੇ, ਨਾ ਤਨ ਕੱਜਣੇ ਨੂੰ ਕੱਪੜਾ ਵੇ ਹੋ।
ਨਾ ਸਾਡੀ ਵਾੜੀ ਤੇ ਨਾ ਸਾਡੇ ਵਾੜੇ, ਨਾ ਤਨ ਕੱਜਣੇ ਨੂੰ ਕੱਪੜਾ ਵੇ ਹੋ।
ਗੋਰੀ ਤੇਰੀ ਝੂਟੇ ਪੱਟ ਦੀਆਂ ਲਾਸਾਂ, ਹੇਠ ਸੋਨੇ ਦਾ ਪੱਟੜਾ ਵੇ ਹੋ।
ਗੋਰੀ ਤੇਰੀ ਝੂਟੇ ਪੱਟ ਦੀਆਂ ਲਾਸਾਂ, ਹੇਠ ਸੋਨੇ ਦਾ ਪੱਟੜਾ ਵੇ ਹੋ।
ਪੈਰ ਨੌਹਾਂ ਤੇ ਚੰਨ ਮਹਿੰਦੀ ਦੇ, ਖੁੱਚੀ ਅਸਾਡੀ ਕੱਟੜਾ ਵੇ ਹੋ।
ਪੈਰ ਨੌਹਾਂ ਤੇ ਚੰਨ ਮਹਿੰਦੀ ਦੇ।
ਬੀਜੀਏ ਸਿੰਜੀਏ ਵੱਢੀਏ ਗਾਹੀਏ ਤੇ ਕਰੀਏ ਇਕੱਠੜਾ ਵੇ ਹੋ।
ਵਾਹੀਏ ਬੀਜੀਏ ਸਿੰਜੀਏ ਵੱਢੀਏ ਗਾਹੀਏ ਤੇ ਕਰੀਏ ਇਕੱਠੜਾ ਵੇ ਹੋ।
ਆਵੇਂ ਤੇ ਸਭ ਹੂੰਝ ਲਜਾਵੇਂ, ਮੁੱਢ ਤੋਂ ਇਹੋ ਝਗੜਾ ਵੇ।